ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਮੈਂ ਉਮੀਦ ਕਰਦੀ ਹਾਂ ਕਿ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਮੈਂ ਤੁਹਾਡਾ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ Hath De Hunar ਦੇ ਵਿੱਚ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਹਰ ਸ਼ੁੱਕਰਵਾਰ ਤੁਹਾਡੇ ਨਾਲ ਕੁਝ ਨਵਾਂ ਲੈ ਕੇ ਆਉਂਦੇ ਹਾਂ। ਹਰ ਮਤਲਬ ਕਿ ਡਿਫਰੈਂਟ ਡਿਫਰੈਂਟ ਡਿਜ਼ਾਈਨਸ ਨੇ ਜਿਹੜੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਉਹਨਾਂ ਵਿੱਚੋਂ ਹੀ ਅੱਜ ਆਪਾਂ ਤੁਹਾਡੇ ਨਾਲ ਦੋ ਤੋਂ ਤਿੰਨ ਆਰਟੀਕਲਸ ਨੇ ਜਿਹੜੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਨਵੇਂ ਡਿਜ਼ਾਈਨ ਹੋਣਗੇ, ਬਿਲਕੁਲ ਹੀ ਯੂਨੀਕ ਜਿਹੇ ਡਿਜ਼ਾਈਨ ਆਪਾਂ ਤੁਹਾਡੇ ਨਾਲ ਜਿਹੜੇ ਸ਼ੇਅਰ ਆਪਾਂ ਉਹ ਕਰਾਂਗੇ। ਠੀਕ ਹੈ, ਸਭ ਤੋਂ ਪਹਿਲਾਂ ਆਪਣਾ ਆਰਟੀਕਲ ਰਹੂਗਾ ਰਾਇਲ ਬਲੂ ਕਲਰ ਦਾ ਆਰਟੀਕਲ ਰਹੂਗਾ, ਜਿਹਦੇ ਵਿੱਚ ਆਪਾਂ ਨੈਕ ਦੇ ਉੱਤੇ ਕੰਮ ਕੀਤਾ ਇਸ ਤਰ੍ਹਾਂ ਵੀ ਸ਼ੇਪ ਜਿਹੜਾ ਆਪਾਂ ਕੰਮ ਦਿੱਤਾ ਆ, ਇਸ ਤਰ੍ਹਾਂ ਮੈਂ ਤੁਹਾਨੂੰ ਦਿਖਦਾ। ਇਹਦੇ ਵਿੱਚ ਆਪਾਂ ਕੀ ਕੀਤਾ, ਬਰੀਕ ਮੋਤੀ ਲਗਾ ਕੇ ਆਊਟਲਾਈਨ ਕਰਕੇ ਉਹਦੀ ਤੇ ਨਲਪੀ ਤੇ ਸਿੱਪੀ ਦਾ ਕੰਮ ਕੀਤਾ ਹੋਇਆ ਨੈਕ ਤੇ। ਤੇ ਸੈਂਟਰ ਦੇ ਵਿੱਚ ਆਪਾਂ ਇਸ ਤਰ੍ਹਾਂ ਇੱਕ ਫਲਾਵਰ ਆ ਜਿਹੜਾ ਉਹ ਵੀ ਸ਼ੇਪ ਦੇ ਬਿਲਕੁਲ ਸੈਂਟਰ ਦੇ ਵਿੱਚ ਆਪਾਂ ਇੱਕ ਫਲਾਵਰ ਦਿੱਤਾ ਹੋਇਆ ਨੀਚੇ। ਤੇ ਘੇਰੇ ਤੇ ਜੇ ਆਪਾਂ ਇਹਦੇ ਘੇਰੇ ਤੇ ਵੀ ਬਹੁਤ ਥੋੜਾ ਯੂਨੀਕ ਜਿਹਾ ਹੀ ਕੰਮ ਕੀਤਾ ਹੋਇਆ ਇਸ ਵਾਰ। ਘੇਰੇ ਨੂੰ ਆਪਾਂ ਇਸ ਤਰ੍ਹਾਂ ਕਟਵਰਕ ਦੇ ਵਿੱਚ ਦਿੱਤਾ ਆ, ਇਸ ਤਰ੍ਹਾਂ ਕਿ ਜਿਹੜਾ ਆਪਾਂ ਸੂਟ ਰੈਡੀ ਹੋਊਗਾ ਇਸ ਤਰ੍ਹਾਂ ਕਟਵਰਕ ਦੇ ਵਿੱਚ ਆਊਗਾ, ਪੱਲਾ ਜਿਵੇਂ ਆਪਾਂ ਕਹਿ ਦਿੰਦੇ ਆ। ਤੇ ਇਸ ਤਰ੍ਹਾਂ ਆਪਾਂ ਇਹਦੇ ਨੀਚੇ ਕਟਵਰਕ ਕੀਤਾ ਹੈ ਤੇ ਮੋਤੀਆਂ ਦੀ ਆਊਟਲਾਈਨ ਹੈ ਜਿਹੜੀ ਆਪਾਂ ਉਹ ਕੀਤੀ ਹੈ ਤਿੰਨੇ ਕਟਵਰਕਸ ਦੇ ਉੱਤੇ। ਇਸ ਤਰ੍ਹਾਂ ਹੀ ਆਪਾਂ ਸੈਂਟਰ ਦੇ ਵਿੱਚ ਆਪਾਂ ਕੀਤਾ ਆ, ਨਲਪੀ ਤੇ ਸਿੱਪੀ ਦਾ ਕੰਮ ਕੀਤਾ ਹੋਇਆ, ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ। ਇਸ ਤਰ੍ਹਾਂ ਆਪਾਂ ਦੋ ਲਾਈਨਸ ਦਿੱਤੀਆਂ ਨੇ ਨਲਪੀ ਤੇ ਸਿੱਪੀ ਦੇ ਵਰਕ ਦੀਆਂ, ਠੀਕ ਹੈ। ਇਸੇ ਤਰ੍ਹਾਂ ਹੀ ਸੇਮ ਕੰਮ ਆਪਾਂ ਜਿਹੜਾ ਉਹ ਸਲੀਵਸ ਦੇ ਉੱਤੇ ਵੀ ਦਿੱਤਾ ਹੋਇਆ। ਸਲੀਵਸ ਵੀ ਥੋੜ੍ਹੀ ਜਿਹੀ ਡਿਫਰੈਂਟ ਨੇ ਇਹਦੀਆਂ, ਇੱਕ ਸੈਕਿੰਡ। ਇਸ ਤਰ੍ਹਾਂ ਆਪਾਂ ਜਿਹੜਾ ਸਲੀਵਸ ਦੇ ਉੱਤੇ ਵੀ ਬਹੁਤਾ ਹੈਵੀ ਕੰਮ ਨਹੀਂ ਕੀਤਾ ਹੋਇਆ, ਬਿਲਕੁਲ ਸਿੰਪਲ ਸੋਬਰ ਜਿਹਾ ਆਪਾਂ ਸੂਟ ਰੈਡੀ ਕੀਤਾ ਆ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਵੀ ਘਰ ਬਹਿ ਕੇ ਬਹੁਤ ਈਜ਼ੀ ਵੇ ਨਾਲ ਰੈਡੀ ਕਰ ਸਕਦੇ ਹੋ। ਜਿਵੇਂ ਹੀ ਆਪਾਂ ਨੈਕ ਦੇ ਉੱਤੇ ਡਿਜ਼ਾਈਨ ਦਿੱਤਾ, ਉਸੇ ਤਰ੍ਹਾਂ ਸੇਮ ਹੀ ਆਪਾਂ ਜਿਹੜਾ ਸਲੀਵਸ ਦੇ ਉੱਤੇ ਡਿਜ਼ਾਈਨ ਦਿੱਤਾ, ਇੱਕ ਸਿੰਪਲ ਲਾਈਨ ਮੋਤੀਆਂ ਦੀ ਤੇ ਉੱਪਰ ਨਲਪੀ ਤੇ ਸਿੱਪੀ ਦਿੱਤੀ ਆ ਦੋਨੇ ਸਲੀਵਸ ਦੇ ਉੱਤੇ। ਬਾਟਮ ਇਹਦੀ ਬਿਲਕੁਲ ਪਲੇਨ ਰਹੂਗੀ ਤੇ ਦੁਪੱਟਾ ਆਪਾਂ ਇਹਦੇ ਨਾਲ ਬਹੁਤ ਹੀ ਸੋਹਣਾ ਜਿਹੜਾ ਉਹ ਰੈਡੀ ਕੀਤਾ ਆ। ਵਾਈਟ ਕਲਰ ਦੇ ਵਿੱਚ ਮਲਟੀ ਸ਼ੇਡਸ ਦੁਪੱਟਾ ਜਿਹੜਾ ਰੈਡੀ ਹੋਇਆ ਇਹਦੇ ਵਿੱਚ, ਬਹੁਤ ਹੀ ਸੋਹਣਾ ਮਲਟੀ ਕਲਰ ਜਿਵੇਂ ਆਪਾਂ ਕਹਿ ਦਿੰਦੇ ਆ ਉਸ ਤਰ੍ਹਾਂ ਵਾਈਟ ਦੇ ਵਿੱਚ। ਇਸ ਤਰ੍ਹਾਂ ਇਹਦੇ ਵਿੱਚ ਆਪਾਂ ਪੀਚ ਕਲਰ, ਬਲੂ ਕਲਰ ਤੇ ਰਸਟ ਕਲਰ ਆਪਾਂ ਐਡ ਕੀਤਾ ਹੋਇਆ ਤੇ ਗ੍ਰੀਨ ਲੀਫ ਦਿੱਤੇ ਹੋਏ ਨੇ ਬਹੁਤ ਹੀ ਸੋਹਣੇ। ਤੇ ਇਹਦੇ ਵਿੱਚ ਆਪਾਂ ਨਾ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਲਰ ਨੇ ਹੋਰ ਐਡ ਕਰ ਸਕਦੇ ਹੋ। ਜਿਵੇਂ ਆਪਾਂ ਇਹਦੇ ਵਿੱਚ ਤੁਹਾਨੂੰ ਦਿਖਾਇਆ ਬਲੂ ਆਪਾਂ ਕਲਰ ਐਡ ਕੀਤਾ, ਰਸਟ ਕਲਰ ਐਡ ਕੀਤਾ, ਇਸੇ ਤਰ੍ਹਾਂ ਆਪਾਂ ਇਹਦੇ ਵਿੱਚ ਯੈਲੋ, ਰੈੱਡ ਤੇ ਔਰੇਂਜ ਕਲਰ ਵੀ ਐਡ ਕੀਤਾ। ਤੁਸੀਂ ਇਸ ਦੁਪੱਟੇ ਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਆ ਜਿਹੜਾ ਕਰਵਾ ਸਕਦੇ ਹੋ। ਤੇ ਇਹਦਾ ਕੰਟਰਾਸਟ ਵੀ ਇੰਨਾ ਸੋਹਣਾ ਬਣਿਆ ਕਿ ਰਾਇਲ ਬਲੂ ਕਲਰ ਨਾਲ ਵਾਈਟ ਦਾ ਡਿਫਰੈਂਟ ਜਿਹਾ ਕੰਟਰਾਸਟ ਬਣਿਆ। ਤੇ ਇਹਦੇ ਉੱਪਰ ਆਪਾਂ ਇੱਕ ਲੇਸ ਵੀ ਦਿੱਤੀ ਆ ਇਸ ਤਰ੍ਹਾਂ, ਬਹੁਤ ਹੀ ਸੋਹਣਾ। ਤੇ ਮਿਰਰ ਸੈਂਟਰ ਦੇ ਵਿੱਚ ਇੱਕ ਚੀਜ਼ ਹੋਰ, ਆਪਾਂ ਇਹਦੇ ਵਿੱਚ ਮਿਰਰ ਵੀ ਐਡ ਕੀਤਾ ਹੋਇਆ ਸੈਂਟਰ ਦੇ ਵਿੱਚ। ਤੇ ਜਿਹੜਾ ਵਰਕ ਕੀਤਾ ਆ ਉਹਦੇ ਵਿੱਚ ਸਿੱਪੀ ਦੇ ਉੱਤੇ ਆਪਾਂ ਮੋਤੀ ਅਟੈਚ ਕੀਤਾ ਹੋਇਆ। ਬਹੁਤ ਹੀ ਸੋਹਣਾ ਦੁਪੱਟਾ ਨਾਲ ਸੂਟ ਰੈਡੀ ਹੋਇਆ, ਇੱਕ ਯੂਨੀਕ ਜਿਹਾ ਕਨਸੈਪਟ ਰੈਡੀ ਹੋਇਆ ਇਹ। ਇਸੇ ਤਰ੍ਹਾਂ ਹੀ ਆਪਾਂ ਤੁਹਾਡੇ ਨਾਲ ਇੱਕ ਹੋਰ ਸ਼ਰਟ ਆਪਾਂ ਰੈਡੀ ਕੀਤੀ ਆ। ਇਸ ਤਰ੍ਹਾਂ ਦੀ ਤੁਸੀਂ ਸ਼ਰਟਸ ਵੀ ਰੈਡੀ ਕਰ ਸਕਦੇ ਹੋ। ਬਹੁਤ ਹੀ ਸੋਹਣਾ ਸ਼ਰਟ ਰੈਡੀ ਹੋਇਆ। ਸਿੰਪਲ ਜਿਹਾ ਸ਼ਰਟ ਨੂੰ ਆਪਾਂ ਥੋੜੀ ਜਿਹੀ ਡਿਜ਼ਾਈਨਿੰਗ ਕੀਤੀ ਹੈ ਇਸ ਤਰ੍ਹਾਂ ਘੇਰੇ ਦੇ ਉੱਤੇ।
ਇਹ ਆਪਾਂ ਵਾਈਟ ਬਾਟਮ ਦੇ ਨਾਲ ਰੈਡੀ ਕੀਤਾ ਆ, ਜਿਹਦੇ ਵਿੱਚ ਕਿ ਵਾਈਟ ਹੀ ਦੁਪੱਟਾ ਰਹੂਗਾ ਤੇ ਵਾਈਟ ਹੀ ਬਾਟਮ ਰਹੂਗੀ। ਸਲਵਾਰ ਬਣਾਉਣੀ ਸਲਵਾਰ, ਪਲਾਜ਼ੋ ਬਣਾਉਣਾ ਪਲਾਜ਼ੋ। ਉਹਦੇ ਨਾਲ ਆਪਾਂ ਸਕਾਈ ਲਾਈਟ, ਬਿਲਕੁਲ ਲਾਈਟ ਜਿਹਾ ਸਕਾਈ ਸ਼ਰਟ ਆਪਾਂ ਰੈਡੀ ਕੀਤਾ, ਇਸ ਤਰ੍ਹਾਂ ਵਾਈਟ ਫਲਾਵਰਸ ਦੇ ਕੇ। ਇਸ ਤਰ੍ਹਾਂ ਉੱਪਰ ਆਪਾਂ ਥ੍ਰੈਡ ਵਰਕ ਕੀਤਾ ਆ, ਸੈਂਟਰ ਵਿੱਚ ਆਪਾਂ ਨੋਟਸ ਦਿੱਤੀਆਂ ਨੇ ਥ੍ਰੈਡ ਦੇ ਨਾਲ। ਜਿਹੜੇ ਲੀਫ ਬਣਾਏ ਨੇ, ਉਹ ਆਪਾਂ ਬਿਲਕੁਲ ਮਹਿੰਦੀਆ ਕਲਰ ਦੇ ਬਣਾਏ ਨੇ। ਇਸ ਤਰ੍ਹਾਂ ਹੀ ਬਿਲਕੁਲ ਹੀ ਪਲੇਨ ਵਾਲਾ ਸ਼ਰਟ ਸੀ, ਨੈਕ ਤੇ ਬਿਲਕੁਲ ਕੋਈ ਕੰਮ ਨਹੀਂ, ਸਲੀਵਸ ਤੇ ਕੋਈ ਕੰਮ ਨਹੀਂ, ਬਿਲਕੁਲ ਸਿੰਪਲ ਸੋਬਰ ਜਿਹਾ ਸ਼ਰਟ ਰੈਡੀ ਕੀਤਾ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਸੂਟ ਸਾਡੇ ਕਿੱਦਾਂ ਲੱਗ ਰਹੇ ਨੇ, ਠੀਕ ਹੈ। ਤੇ ਇੱਕ ਆਪਾਂ ਹੋਰ ਆਰਟੀਕਲ ਰੈਡੀ ਕੀਤਾ, ਇਹ ਆਪਾਂ ਕੀਤਾ ਆ ਪ੍ਰਿੰਟਡ ਦੇ ਵਿੱਚ ਰੈਡੀ। ਪ੍ਰਿੰਟਡ ਸ਼ਰਟ ਰਹੂਗਾ ਤੇ ਬਾਟਮ ਆ ਜਿਹੜੀ ਉਹ ਵਾਈਟ ਰਹੂਗੀ। ਇਹ 'ਚ ਆਪਾਂ ਕੀ ਕੀਤਾ, ਵਾਈਟ ਸ਼ਰਟ ਆਪਣਾ ਬਿਲਕੁਲ ਪਲੇਨ ਰਹੂਗਾ, ਪ੍ਰਿੰਟਡ ਲੇਸ ਵਰਕ ਕੀਤਾ, ਬਸ ਪੱਲੇ ਦੇ ਉੱਤੇ ਆਪਾਂ ਲੇਸ ਲਗਾਈ ਆ। ਤੇ ਜਿਹੜੀ ਆਪਾਂ ਬਾਟਮ ਰੈਡੀ, ਇਹਦੇ ਨਾਲ ਆਪਾਂ ਬਾਟਮ ਰੈਡੀ ਕੀਤੀ ਹੈ। ਵਾਈਟ ਕਲਰ ਦੀ ਬਾਟਮ ਦੇ ਵਿੱਚ ਆਪਾਂ ਕੀ ਕੀਤਾ, ਪੌਂਚਿਆਂ ਦੇ ਉੱਤੇ ਵਰਕ ਕੀਤਾ ਇਹਦੇ, ਆਪਾਂ ਤੁਹਾਨੂੰ ਦਿਖਾਉਣੇ ਆ। ਇਸ ਤਰ੍ਹਾਂ ਆਪਾਂ ਪੌਂਚਿਆਂ ਦੇ ਉੱਤੇ ਜਿਹੜਾ ਵਰਕ ਆ, ਇਹ ਇੱਕ ਸੈਕਿੰਡ, ਇਸ ਤਰ੍ਹਾਂ ਆਪਾਂ ਪੌਂਚਿਆਂ ਦੇ ਉੱਤੇ ਜਿਹੜਾ ਵਰਕ ਆ ਉਹ ਕੀਤਾ ਆ। ਬਹੁਤ ਹੀ ਸੋਹਣਾ ਤੇ ਯੂਨੀਕ ਜਿਹਾ ਵਰਕ ਆ ਜਿਹੜਾ ਆਪਾਂ ਕੀਤਾ ਇਹਦੇ ਤੇ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਡਿਜ਼ਾਈਨਸ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਨੂੰ ਔਨ ਕਰਕੇ ਨੋਟੀਫਿਕੇਸ਼ਨ ਨੂੰ ਔਨ ਕਰ ਲਿਓ, ਤਾਂ ਕਿ ਤੁਹਾਡੇ ਤੱਕ ਸਾਡੀ ਹਰ ਇੱਕ ਵੀਡੀਓ ਆ ਜਿਹੜੀ ਉਹ ਟਾਈਮ ਟੂ ਟਾਈਮ ਪਹੁੰਚਦੀ ਰਹੇ। ਬਹੁਤ ਹੀ ਸੋਹਣਾ ਤੇ ਕਲਰਫੁਲ ਜਿਹਾ ਜਿਹੜਾ ਆਪਾਂ ਬਾਟਮ ਦੇ ਉੱਤੇ ਕੰਮ ਕੀਤਾ ਆ ਇਸ ਤਰ੍ਹਾਂ। ਇਸੇ ਤਰ੍ਹਾਂ ਹੀ ਆਪਾਂ ਦੋਨੇ ਬਾਟਮਸ ਦੇ ਉੱਤੇ ਇਸ ਤਰ੍ਹਾਂ ਇਹਦਾ ਜਿਹੜੀ ਲੁੱਕ ਆਊਗੀ ਜਿਹੜੀ ਉਹ ਰੈਡੀ ਹੋ ਕੇ ਉਹ ਇਸ ਤਰ੍ਹਾਂ ਆਊਗੀ। ਜਦੋਂ ਆਪਾਂ ਮਤਲਬ ਕਿ ਜਿਹੜੀ ਆਪਾਂ ਸੈਂਟਰ ਵਾਲੀ ਲਾਈਨ ਹੁੰਦੀ ਆ, ਉਹਦੇ ਉੱਤੇ ਆਪਣਾ ਇਹ ਜਿਹੜਾ ਕੰਮ ਆ ਇਹ ਸ਼ੋ ਹੋਊਗਾ ਸਾਰਾ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਜਿਹੜੀ ਉਹ ਪਸੰਦ ਆਈ ਹੋਊਗੀ। ਜੇ ਤੁਹਾਨੂੰ ਸਾਡੀ ਵੀਡੀਓ ਜਿਹੜੀ ਉਹ ਪਸੰਦ ਆਈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਔਨ ਕਰ ਲਿਓ, ਤਾਂ ਕਿ ਤੁਹਾਡੇ ਤੱਕ ਸਾਡੀ ਹਰ ਇੱਕ ਵੀਡੀਓ ਜਿਹੜੀ ਟਾਈਮ ਟੂ ਟਾਈਮ ਪਹੁੰਚਦੀ ਰਹੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹਨਾਂ ਸਾਰੇ ਸੂਟਾਂ ਵਿੱਚੋਂ ਕਿਹੜਾ ਸੂਟ ਆ ਜਿਹੜਾ ਸੋਹਣਾ ਲੱਗਿਆ, ਕਲਰ ਕਿਹੜਾ ਸੋਹਣਾ ਲੱਗਿਆ, ਠੀਕ ਹੈ। Thank you for watching my video.